What <music> ਲੋਭ ਜੀ ਨੂੰ ਵਿਕਰਮਜੀਤ ਹੈ ਜੀ ਇਹ ਲੋਕ ਕਿਤੇ ਹੋ ਰਹੇ ਨੇ ਜੀ ਅਸੀਂ ਵੀਰ ਜੀ ਦੀ ਮੜੀਆਂ ਜੀ ਕੰਮ ਕਰਦੇ ਸੇਵਾਦਾਰ ਨੇ ਜੀ ਠੀਕ ਹੁੰਦਾ ਉੱਥੇ ਵੀ ਜੀ ਇਸ ਤਰ੍ਹਾਂ ਕਿ ਅਸੀਂ ਉੱਥੇ ਬੋਰ ਕਰਾ ਰਹੇ ਹਾਂਗੇ ਤਾਂ ਦਿਨ ਸਵੇਰੀ ਸਾਡਾ ਲੋਹਾ ਚੱਕਿਆ ਗਿਆ ਬੋਰ ਵਾਲਾ ਤੇ ਸ਼ਾਮ ਨੂੰ 4:30 ਵਜੇ ਆ ਗਏ ਸੀਗੇ ਚੋਰ ਇਹ ਆ ਗਏ ਇਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਇੱਕ ਨੂੰ ਅਸੀਂ ਬਾਹਰ ਕੱਢ ਰਹੇ ਸੀ ਇੱਕ ਨੇ ਛੂਰਾ ਮਾਰਿਆ ਮੈਂ ਗੁੱਟ ਤੋਂ ਫੜ ਲਿਆ ਉਸ ਤੋਂ ਬਾਅਦ ਇਹ ਜਿਹੜੀ ਚੀਜ਼ਾਂ ਪਤਨੇ ਕਿਹਾ ਕੁਛ ਮਾਰੀਆਂ ਮੈਨੂੰ ਪਤਾ ਨਹੀਂ ਲੱਗਿਆ ਮੈਂ ਥੱਲੇ गिर ਗਿਆ ਸੀਗਾ। ਬਾਕੀ ਸਾਡਾ ਉੱਥੇ ਟੂਟੀਆਂ ਅੱਜ ਦਿਨੇ ਕੋਲ ਜਦ ਦਿਨੇ ਸ਼ਾਮ ਨੂੰ ਰਾਤੀ ਟੂਟੀਆਂ ਖੋਲ ਦਿੰਦੇ ਨੇ ਸਾਡੀਆਂ ਟੂਟੀਆਂ ਜਿਹੜੀਆਂ ਲੱਗੀਆਂ ਹੋਏ ਉਹ ਚੋਰੀ ਹੋ ਜਾਂਦਾ ਜੀ ਲੋਹਾ ਚੋਰੀ ਹੋ ਜਾਂਦਾ ਜੀ ਪਿੱਛੋਂ ਬਾਈਕ ਚੋਰੀ ਹੋ ਜਾਂਦਾ ਲੋਕਾਂ ਦੀ ਡਿੱਗੀਆਂ ਖੋਲ ਦਿੰਦੇ ਨੇ ਡਿੱਗੀਆਂ ਜਿਹੜੇ ਕੈਸ਼ ਹੁੰਦਾ ਉਹ ਵੀ ਕੱਢ ਲੈਂਦੇ ਨੇ ਜੀ। ਇਹਨਾਂ ਦੀ ਰੋਕਣ ਦੀ ਕੋਸ਼ਿਸ਼ ਕਰੋ ਤਾਂ ਇਹਨਾਂ ਦਾ ਹੱਤਾ ਵਾਈ ਮੜੀਆਂ ਦੇ ਵਿੱਚ ਹੁੰਨਾ ਜੀ ਹਮੇਸ਼ਾ ਜੀ ਹੈਗੀ ਹੈ ਜੀ। ਇਹ ਮੇਰੀ ਕਰਵਾ ਜਾਂਦੀ ਹੈ। ਬਾ ਕਾਰਵਾਈ ਸਹੀ ਹੋਣੀ ਚਾਹੀਦੀ ਜੇ ਇਨਸਾਫ ਮਿਲਣਾ ਚਾਹੀਦਾ ਜੀ ਪਹਿਲਾਂ ਵੀ ਚੋਰੀ ਹੋਈ ਹੈ ਪਹਿਲਾਂ ਬਥੇਰੀ ਵਾਰੀ ਚੋਰੀ ਹੋਈ ਹੈ ਜੀ ਬਹੁਤ ਭਰੀ ਹੋਈ ਚੋਰੀ ਉੱਥੇ ਕੀ ਕਹਾਂ ਜਦੋਂ ਮੈਨੂੰ ਲੋਕਾਂ ਦੇ ਘਰਾਂ ਚੋਰੀ ਹੋਣ ਸਮਸ਼ਾਨ ਘਾਟਾਂ ਦੀ ਚੋਰੀ ਹੋ ਰਹੀ ਜੀ ਉੱਥੇ ਦੀ ਦੇਖੋ ਲੋਕੀਦਾਨ ਕਰਕੇ ਜਾਂਦੇ ਨੇ ਉੱਥੇ ਵਧੀਆ ਰੱਖਣ ਵਾਸਤੇ ਚੋਰ ਇਹ ਵੀ ਨਹੀਂ ਛੱਡਦੇ ਕਿ ਉਹ ਉੱਥੇ ਦੇ ਟੂਟੀਆਂ ਖੋਲ ਰਹੇ ਨੇ ਉੱਥੇ ਦੇ ਲੋਕਾਂ ਦੇ ਮੋਟਰਸਾਈਕਲ ਜਿਹੜੇ ਸਸਕਾਰ ਚੋਂ ਆਏ ਮੋਟਰਸਾਈਕਲ ਚੱਕੇ ਜਾ ਰਹੇ ਜੀ ਲੋਕਾਂ ਦੀ ਇਕਤੀਵਾਦੀ ਡਿੱਗੀ ਖੋਲੀ ਜਾ ਰਹੀ ਹੈ ਜੀ ਸਾਰੇ ਕੈਸ ਲੋਕਾਂ ਦੇ ਕੱਢ ਰਹੇ ਸਮਾਨ ਕੱਢਿਆ ਜਾ ਰਿਹਾ ਜੀ ਕਾਰਾਂ ਦੇ ਸ਼ੀਸ਼ੇ ਤੋੜ ਰਹੇ ਜੀ ਕਿ ਜਦੋਂ ਅਸੀਂ ਕਾਰਵਾਈ ਠੀਕ ਹੋਣੀ ਚਾਹੀਦੀ ਜਿਵੇਂ ਜੋ ਇਨਸਾਫ ਹੋਣਾ ਚਾਹੀਦਾ ਜੀ ਇਹ ਕਿੱਲੇ ਵੀ ਨਹੀਂ ਗੱਲ ਸੀ ਇਹ ਪੌਣੇ 7 ਵਜੇ ਹੋਇਆ ਜੀ ਸ਼ਾਮੀ ਜੀ ਬਹੁਤ ਪਾਣੀ ਆਇਆ ਆਈ ਸ਼ਾਮੀ Thank okay.